ਜੇ ਤੁਸੀਂ ਵੀ H D F C bank ਦੇ ਗਾਹਕ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ ਕਿ ਦੇਸ਼ ਦੇ ਸਭ ਤੋਂ ਵੱਡੇ ਨਿੱਜੀ ਖੇਤਰ ਦੇ ਬੈਂਕ ਨੇ ਗਾਹਕਾਂ ਲਈ ਇੱਕ ਸਹੂਲਤ ਬੰਦ ਕਰ ਦਿੱਤੀ ਹੈ। H D F C bank ਵੱਲੋਂ ਦੱਸਿਆ ਗਿਆ ਹੈ ਕਿ ਹੁਣ ਉਹ ਘੱਟ ਰਕਮ ਵਾਲੇ U P I ਲੈਣ ਦੇਣ ਲਈ S M S alert ਭੇਜਣਾ ਬੰਦ ਕਰ ਦੇਵੇਗਾ। ਇਸ ਦਾ ਮਤਲਬ ਹੈ ਕਿ ਬੈਂਕ ਹੁਣ ਗਾਹਕਾਂ ਨੂੰ ਸਿਰਫ ਤਾਂ ਹੀ ਮੈਸੇਜ S M S alert ਭੇਜੇਗਾ, ਜੇਕਰ ਉਹ U P I ਰਾਹੀਂ ਸੌ ਰੁਪਏ ਤੋਂ ਵੱਧ ਦਾ ਭੁਗਤਾਨ ਕਰਦੇ ਨੇ ਜਾਂ ਪੰਜ ਸੌ ਰੁਪਏ ਤੋਂ ਵੱਧ ਦੀ ਰਕਮ ਪ੍ਰਾਪਤ ਕਰਦੇ ਨੇ। ਹਾਲਾਂਕਿ H D F C bank ਦੇ ਗਾਹਕਾਂ ਨੂੰ ਸਾਰੇ ਲੈਣ ਦੇਣ ਲਈ ਈਮੇਲ ਚੇਤਾਵਨੀਆਂ ਪ੍ਰਾਪਤ ਹੁੰਦੀਆਂ ਰਹਿਣਗੀਆਂ। ਨਿਯਮਾਂ ਮੁਤਾਬਕ ਬੈਂਕਾਂ ਨੂੰ ਪੰਜ ਹਜ਼ਾਰ ਰੁਪਏ ਤੋਂ ਵੱਧ ਦੇ ਲੈਣ ਦੇਣ ਲਈ S M S ਭੇਜਣਾ ਜ਼ਰੂਰੀ ਹੈ, ਪਰ ਕਈ ਬੈਂਕ ਇਸ ਤੋਂ ਘੱਟ ਰਕਮ ਦੇ ਲੈਣ ਦੇਣ ਤੇ ਅਲਰਟ ਵੀ ਭੇਜਦੇ ਹਨ। H D F C bank ਨੂੰ ਗਾਹਕਾਂ ਤੋਂ ਫੀਡਬੈਕ ਮਿਲੀ ਹੈ ਕਿ ਉਹਨਾਂ ਲਈ ਛੋਟੀ ਰਕਮ ਦੇ ਲੈਣ ਦੇਣ ਲਈ ਅਲਰਟ ਪ੍ਰਾਪਤ ਕਰਨਾ ਬਹੁਤ ਜ਼ਰੂਰੀ ਨਹੀਂ ਹੈ। ਦਰਅਸਲ U P I payment ਲਈ ਵਰਤੀਆਂ ਜਾਂਦੀਆਂ ਐਪਸ ਵੀ ਅਲਰਟ ਭੇਜਦੀਆਂ ਨੇ। ਇਸ ਕਾਰਨ ਬੇਲੋੜੇ ਮੈਸੇਜ ਆਉਂਦੇ ਨੇ। ਇਹੀ ਕਾਰਨ ਹੈ ਕਿ H D F C bank ਨੇ ਘੱਟ ਰਕਮ ਵਾਲੇ U P I ਲੈਣ ਦੇਣ ਲਈ S M S alert ਭੇਜਣਾ ਬੰਦ ਕਰਨ ਦਾ ਫੈਸਲਾ ਕੀਤਾ ਹੈ। ਬੈਂਕਰਾਂ ਦੇ ਮੁਤਾਬਕ ਬਲਕ S M S ਭੇਜਣ ਦੀ ਕੀਮਤ ਜ਼ੀਰੋ ਦਸ਼ਮਲਵ ਜ਼ੀਰੋ ਇੱਕ ਰੁਪਏ ਤੋਂ ਜ਼ੀਰੋ ਦਸ਼ਮਲਵ ਜ਼ੀਰੋ ਤਿੰਨ ਰੁਪਏ ਦੇ ਵਿਚਕਾਰ ਹੈ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ U P I ਲੈਣ ਦੇਣ ਔਸਤਨ ਚਾਲੀ ਕਰੋੜ ਰੁਪਏ ਦੀ ਪ੍ਰਤੀ ਦਿਨ ਹੁੰਦੀ ਹੈ। ਇਸ ਕਾਰਨ ਬੈਂਕ ਹਰ ਰੋਜ਼ S M S ਤੇ ਕੁਝ ਕਰੋੜ ਰੁਪਏ ਖਰਚ ਕਰਦਾ ਹੈ। ਬੈਂਕ ਗਾਹਕਾਂ ਨੂੰ ਪੰਜ ਸੌ ਰੁਪਏ ਤੱਕ ਦੇ ਲੈਣ ਦੇਣ ਲਈ U P I light ਤੇ ਜਾਣ ਲਈ ਵੀ ਉਤਸ਼ਾਹਿਤ ਕਰ ਰਿਹਾ ਹੈ। U P I light ਦੇ ਤਹਿਤ ਐਪ ਦੁਆਰਾ ਸੈਕਿੰਡ ਫੈਕਟਰ ਪ੍ਰਮਾਣਿਕਤਾ ਦੀ ਲੋੜ ਤੋਂ ਬਿਨਾਂ ਤਤਕਾਲ ਭੁਗਤਾਨ ਨੂੰ ਸਮਰੱਥ ਕਰਨ ਲਈ ਇੱਕ ਛੋਟੀ ਜਿਹੀ ਰਕਮ ਅਲੱਗ ਰੱਖੀ ਜਾਂਦੀ ਹੈ। ਹਾਲਾਂਕਿ ਇਹ ਸਹੂਲਤ ਕਦੋਂ ਬੰਦ ਕੀਤੀ ਜਾਵੇਗੀ, ਇਸ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਮਿਲੀ।